ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਹੈ ਸੰਪਰਦਾਨ ਕਾਰਕ ਬਹੁਵਚਨ ਤੇ ਭਾਗ ਗਿਆਰ੍ਹਵਾਂ। ਦਸ ਭਾਗ ਇਹਦੇ ਹੋ ਚੁੱਕੇ ਆ। ਸੰਪਰਦਾਨ ਕਾਰਕ ਇੱਕ ਵਚਨ ਕਰ ਲਿਆ, ਬਹੁਵਚਨ ਜਿਹੜਾ ਹੈ ਉਹ ਅੱਜ ਆਪਾਂ ਕਰਦੇ ਹਾਂ। ਸਾਧ ਸੰਗਤ, ਇਹਦੇ ਚਿੰਨ੍ਹ ਜਿਹੜੇ ਆ ਉਹ ਕਿਹੜੇ ਆ? ਬਿਹਾਰੀ ਆ, ਨੰਨਾ, ਹਾਹਾ, ਇਹਨੂੰ ਸ਼ਬਦ ਬਣਾ ਕੇ ਲਿਖੇ ਹੋਏ, ਪਿੱਤਰੀ ਚਰਨਨ ਸੰਤ ਹੈ। ਹੁਣ ਸਾਧ ਸੰਗਤ, ਇਹ ਗੁਰਬਾਣੀ ਦੀਆਂ ਆਪਾਂ ਤੁਕਾਂ ਜਿਹੜੀਆਂ ਹੈ, ਪੰਕਤੀਆਂ ਉਹ ਲਈਆਂ, ਇਹਨਾਂ ਦੇ ਅਨੁਸਾਰ ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਨੂੰ ਵਿਚਾਰਦੇ। ਹੁਣ ਜਿਵੇਂ ਹੈ ਪਹਿਲਾ ਬਿਹਾਰੀ। ਹੁਣ ਬਿਹਾਰੀ ਨੂੰ ਆਪਾਂ ਵੇਖੀਏ, ਜੇ ਮੁਹਾਕਾ ਘਰ ਮੋਹੇ, ਘਰ ਮੋਹ ਪਿੱਤਰੀ ਦੇ, ਅੱਗੇ ਵਸਤ ਸਿਆਣੀਏ ਪਿੱਤਰੀ ਚੋਰ ਕਰੇ। ਹੁਣ ਦੇਖੋ, ਇਹ ਬਿਹਾਰੀ ਲੱਗੀ ਆ। ਹੁਣ ਜੇ ਮੁਹਾਕਾ ਘਰ ਮੋਹੇ, ਘਰ ਨੂੰ ਠੱਗੇ ਤੇ ਘਰ ਨੂੰ ਠੱਗ ਕੇ ਪਿੱਤਰੀ ਦੇ, ਪਿੱਤਰਾਂ ਨੂੰ ਦਿੰਦਾ, ਤਾਂ ਅੱਗੇ ਜਿਹੜੀ ਆ ਉਹ ਕਹਿੰਦੇ ਵਸਤ ਸਿਆਣੀਏ ਪਿੱਤਰੀ ਚੋਰ ਕਰੇ, ਤੇ ਪਿੱਤਰਾਂ ਨੂੰ ਚੋਰ ਕਰਦੀ ਹੈ। ਆਹ ਆ ਗਿਆ ਪਿੱਤਰਾਂ ਨੂੰ ਦੇ ਦਿੰਦੀ ਦਿੰਦਾ ਹੈ, ਪਿੱਤਰਾਂ ਨੂੰ ਦਿੰਦਾ ਹੈ, ਇਹ ਪਿੱਤਰਾਂ ਨੂੰ ਚੋਰ ਕਰੇ, ਪਿੱਤਰੀ ਚੋਰ ਕਰੇ, ਪਿੱਤਰਾਂ ਨੂੰ ਬਹੁ ਵਚਨ ਆ ਗਿਆ, ਚੋਰ ਕਰੇ ਪਿੱਤਰਾਂ ਨੂੰ। ਅੱਗੇ ਅੱਗੇ ਹੈ ਸਾਡੇ ਕੋਲੇ ਆ ਨੰਨਾ, ਅੱਧਾ ਨੰਨਾ ਵਿੱਚ ਹੈ, ਬਲਿਹਾਰੀ ਗੁਰ ਆਪਣੇ ਚਰਨਨ ਬਲ ਜਾਉ। ਬਲਿਹਾਰੀ ਗੁਰ ਆਪਣੇ, ਆਪਣੇ ਗੁਰੂ ਤੋਂ ਬਲਿਹਾਰ ਜਾਂਦਾ, ਚਰਨਨ ਬਲ ਜਾਉ ਤੇ ਚਰਨਾਂ ਤੋਂ ਬਲਿਹਾਰ ਜਾਂਦਾ, ਚਰਨਾਂ ਤੋਂ ਬਲਿਹਾਰ ਜਾਂਦਾ ਹਾਂ। ਅਨੰਦ ਸੂਖ ਮੰਗਲ ਬਣੇ ਪੇਖਤ ਗੁਣ ਗਾਉ। ਅੱਗੇ ਆ ਗਿਆ ਜੀ ਸਾਡੇ ਕੋਲੇ ਹਾਹਾ, ਹਾਹਾ ਚਿੰਨ੍ਹ ਆ ਗਿਆ। ਤਾਂ ਅਸੀਂ ਅਗਲਾ ਪੜ੍ਹੀਏ, ਸੰਤ ਹੈ ਚਰਨ ਮਾਥਾ ਮੇਰੋ ਪਾਉ। ਚਰਨ ਹੈ, ਸੰਤ ਹੈ ਚਰਨ ਮਾਥਾ ਮੇਰੋ ਪੌਤ, ਅਨਕ ਬਾਰ, ਅਨਕ ਬਾਰ ਸੰਤ ਹੈ ਡੰਡੌਤ। ਸੰਤ ਹੈ, ਹੁਣ ਸੰਤ ਹੈ ਜਿਹੜੀ ਹੈ ਉਹ ਬਣ ਗਿਆ ਨੂੰ, ਸੰਤ ਹੈ ਨੂੰ, ਸੰਤਾਂ ਨੂੰ ਨਮਸਕਾਰ, ਅਨਕ ਬਾਰ ਸੰਤਾਂ ਨੂੰ ਨਮਸਕਾਰ ਡੰਡੌਤ। ਇਹ ਆ ਗਿਆ ਸੰਤ ਹੈ ਨੂੰ, ਇਹ ਇਹਦੀ ਨਿਸ਼ਾਨੀ ਹੈ, ਇਹ ਇਹਦਾ ਚਿੰਨ੍ਹ ਹੈ। ਸੰਪਰਦਾਨ ਕਾਰਕ ਬਹੁਵਚਨ, ਇਹਦੇ ਵਿੱਚ ਨੂੰ ਹੀ ਆਉਂਦਾ, ਕਿਤੇ ਤੋਂ ਵੀ ਆ ਜਾਂਦਾ ਕਿਤੇ ਕਿਤੇ। ਚਲੋ ਅੱਗੇ ਚੱਲੀਏ ਆਪਾਂ। ਹੋਤੀ ਨਹੀਂ ਕਵਨ ਕਛ ਕਰਨੀ ਇਹ ਓਠ, ਪਾਈ, ਮਿਲ ਸੰਤ ਹੈ ਗੋਪਾਲ ਏਕ ਕੀ ਸਰਨੀ। ਹੁਣ ਕੀ ਹੈ? ਸੰਤ ਹੈ, ਸੰਤ ਹੈ ਮਿਲ ਕੇ, ਸੰਤ ਹੈ ਮਿਲ ਕੇ, ਸੰਤ ਹੈ ਨੂੰ, ਸੰਤ ਹੈ ਨੂੰ ਮਿਲ ਕੇ ਗੋਪਾਲ ਏਕ ਕੀ ਸ਼ਰਨੀ। ਸੰਤ ਹੈ ਨੂੰ ਮਿਲ ਕੇ, ਆ ਮਿਲ ਕੇ ਪੂਰਬ ਪੂਰਨ ਕਰਦੰਤਕ। ਇਹ ਸੰਤ ਹੈ ਨੂੰ ਆਹ ਹਾ ਜਿਹੜਾ ਹੈ ਇਹਦਾ ਚਿੰਨ੍ਹ ਹੈ, ਇਹ ਨੂੰ ਹੋ ਗਿਆ ਸੰਤ ਹੈ ਨੂੰ ਮਿਲ ਕੇ ਗੋਪਾਲ ਏਕ ਕੀ ਸ਼ਰਨੀ। ਹੁਣ ਆ ਗਿਆ ਸੰਤ ਹੈ ਡੰਡੌਤ, ਉਹਨਾਂ ਦੀ ਉੱਦਾਂ ਲਿਖੇ ਨੇ ਲਫ਼ਜ਼ ਸੰਤ ਹੈ ਡੰਡੌਤ, ਸੰਤਾਂ ਨੂੰ ਨਮਸਕਾਰ। ਅੱਗੇ ਸੀਗਾ ਮਿਲ ਸੰਤ ਹੈ, ਸੰਤਾਂ ਨੂੰ ਮਿਲ ਕੇ, ਆ ਜਿਹੜਾ ਆਪਾਂ ਇੱਥੇ ਪਹਿਲਾਂ ਪੜ੍ਹ ਲਿਆ, ਸੰਤਾਂ ਨੂੰ ਮਿਲ ਕੇ। ਸਾਧ ਸੰਗਤ, ਉਸ ਤੋਂ ਅੱਗੇ ਜਿਹੜੀ ਹੈ ਮਰਾਠੀ ਬੋਲੀ ਦੇ ਵਿੱਚ ਨਾ ਜਦੋਂ ਸੰਪਰਦਾਨ ਕਾਰਕ ਨਾਮ ਦੇ ਅੰਤ ਵਿੱਚ ਲਾ ਕੇ ਬਣਦਾ, ਸੰਪਰਦਾਨ ਜਿਹੜਾ ਹੈ ਆ ਨੂੰ ਦਾ ਸ਼ਬਦ ਆ, ਉਹ ਉਹਨੂੰ ਲਾ ਲਾ ਕੇ ਬਣਦਾ। ਉਹ ਹੁਣ ਇਹ ਪੰਕਤੀਆਂ ਆਪਾਂ ਵਿਚਾਰਦੇ ਹਾਂ। ਮਾਰਵਾੜ ਜੈਸੇ ਨੀਰ ਬਾਲਾ, ਮਾਰਵਾੜ ਵਿੱਚ ਜੈਸੇ ਨੀਰ ਬਾਲਾ, ਨੀਰ ਪਾਣੀ, ਬਾਲਾ ਪਿਆਰਾ ਲੱਗਦਾ। ਬੇਲ ਬਹਲਾ ਕਰਹਲਾ, ਬੇਲ ਹਰੀ ਬੇਲ ਹੁੰਦੀ ਹੈ, ਉਹ ਪਿਆਰੀ ਲੱਗਦੀ ਹੈ। ਕਿਹਨੂੰ? ਕਰਹਲਾ, ਊਠ ਨੂੰ, ਕਰਹਲਾ, ਇਹਦਾ ਨੂੰ ਆ ਗਿਆ, ਲਾ ਕਰਹਲਾ ਨੂੰ। ਅੱਗੇ ਜਿਉਂ ਕੁਰੰਕ ਨਿਸ ਨਾਦ ਬਾਲਾ, ਜਿਵੇਂ ਕੁਰੰਕ ਨੂੰ, ਹਿਰਨ ਨੂੰ ਨਿਸ ਰਾਤ ਦੇ ਵਿੱਚ ਨਾਦ, ਨਾਦ ਕੀ ਹੁੰਦਾ? ਸੰਗੀਤ, ਬਾਹਲਾ ਪਿਆਰਾ ਲੱਗਦਾ, ਬਾਹਲਾ। ਤਿਉ ਮੇਰੇ ਮਨ ਰਮਈਆ, ਉਵੇਂ ਹੀ ਮੇਰੇ ਮਨ ਨੂੰ ਉਹ ਰਮਈਆ ਪਰਮਾਤਮਾ ਪਿਆਰਾ ਲੱਗਦਾ। ਅੱਗੇ ਹੈ ਜਿਉਂ ਧਰਨੀ ਕੋ ਇੰਦਰ ਬਾਲਾ, ਧਰਨੀ ਜਿਹੜੀ ਧਰਤੀ ਆ ਉਹਨੂੰ ਇੰਦਰ ਪਿਆਰਾ ਲੱਗਦਾ, ਜਦੋਂ ਬਰਸਦਾ ਨਾ ਬੜਾ ਉਹਨੂੰ ਤਾਂ ਹੀ ਪਿਆਰਾ ਲੱਗਦਾ ਜੇ ਆਵੇ ਵਰਸੇ। ਅੱਗੇ ਕੁਸਮ ਬਾਸ ਜੈਸੇ ਭਵਰਲਾ, ਤੇ ਕੁਸਮ ਬਾਸ ਫੁੱਲ ਦੀ ਜਿਹੜੀ ਬਾਸਨਾ ਸੁਗੰਧੀ ਹੈ, ਜਿਵੇਂ ਭਵਰਲਾ, ਜਿਵੇਂ ਭ ਜਿਵੇਂ ਭਵਰਲਾ ਨੂੰ ਲਾ ਕੇ ਨਾ, ਜਿਵੇਂ ਭਵਰਲਾ ਨੂੰ ਉਹ ਪਿਆਰੀ ਲੱਗਦੀ ਹੈ। ਚਕਵੀ ਕੋ ਜੈਸੇ ਸੂਰ ਬਾਲਾ, ਜਿਹੜੀ ਚਕਵੀ ਹੈ ਨਾ ਉਹਨੂੰ ਜਿਵੇਂ ਸੂਰ ਪਿਆਰਾ ਲੱਗਦਾ। ਸੂਰ ਤੋਂ ਭਾਵ ਸੂਰਜ ਹੈ, ਸੂਰਜ, ਕਿਉਂਕਿ ਚਕਵੀ ਜਿਹੜੀ ਹੈ ਉਹ ਜਿੰਨਾ ਚਿਰ ਸੂਰਜ ਹੁੰਦਾ, ਜਦੋਂ ਛਿਪ ਜਾਂਦਾ ਤਾਂ ਉਹਦੇ ਹਾਲ ਬੁਰੇ ਹਾਲ ਹੋ ਜਾਂਦੇ ਆ, ਓਨਾ ਚਿਰ ਉਡੀਕਦੀ ਰਹਿੰਦੀ ਜਿੰਨਾ ਚਿਰ ਉਹ ਸੁਬਾਹ ਚੜ੍ਹਦਾ ਨਹੀਂ, ਭਾਵ ਉਹਨੂੰ ਸੂਰ ਸੂਰਜ ਪਿਆਰਾ ਲੱਗਦਾ। ਤੇ ਅੱਗੇ ਮਾਨ ਸਰੋਵਰ ਕਿਸ ਨੂੰ ਪਿਆਰਾ ਲੱਗਦਾ? ਹੰਸੋਲਾ, ਹੰਸ ਨੂੰ, ਹੰਸਾਂ ਨੂੰ ਜਿਹੜਾ ਹੈ ਉਹ ਪਿਆਰਾ ਲੱਗਦਾ ਹੰਸ, ਸੂਰ ਮਾਨ ਮਾਨ ਸਰੋਵਰ ਹੰਸਲਾ।
ਜਿਉ ਤਰਨੀ ਕੋ ਕੰਤ ਬਾਲਾ, ਤਰਨੀ ਹੁੰਦੀ ਹੈ ਔਰਤ, ਜਵਾਨ ਔਰਤ, ਉਹਨੂੰ ਕੰਤ ਪਿਆਰਾ ਲੱਗਦਾ। ਤਿਉ ਮੇਰੇ ਮਨ ਰਮਈਆ, ਉਸੇ ਤਰ੍ਹਾਂ ਮੇਰੇ ਮਨ ਨੂੰ ਰਮਈਆ ਪਿਆਰਾ ਲੱਗਦਾ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਿਆਰਾ ਲੱਗਦਾ। ਹੁਣ ਆ ਗਿਆ ਸੀ ਕਰਹਲਾ ਦਾ ਆ ਜਿਹੜਾ ਲਾ ਹੈ, ਕੀ ਹੋ ਗਿਆ? ਨੂੰ, ਊਠ ਨੂੰ, ਭਵਰਲਾ, ਭਵਰ ਲਾ, ਭਵਰੇ ਨੂੰ, ਹੰਸੋਲਾ, ਹੰਸ ਤੋਂ ਹੰਸੋਲਾ, ਹੰਸ ਨੂੰ। ਅੱਗੇ ਬੇਲ ਬਾਹਲਾ ਕਰਹਲਾ, ਬੇਲ ਬਾਹਲਾ, ਵੇਲ ਜਿਹੜੀ ਆ ਊਠ ਨੂੰ ਪਿਆਰੀ ਲੱਗਦੀ ਹੈ, ਕਿਉਂਕਿ ਊਠ ਜਿਹੜੇ ਭਾਲਦੇ ਫਿਰਦੇ ਹੁੰਦੇ ਨਾ ਵੇਲਾਂ ਨੂੰ, ਉੱਚੀਆਂ ਉੱਚੀਆਂ ਨੂੰ। ਅੱਛਾ, ਕੁਸਮ ਬਾਸ ਭਵਰਲਾ, ਫੁੱਲ ਦੀ ਸੁਗੰਧੀ ਜਿਹੜੀ ਆ ਉਹ ਭਵਰ ਨੂੰ, ਫੁੱਲ ਦੀ ਸੁਗੰਧੀ ਜਿਹੜੀ ਆ ਉਹ ਭਵਰ ਨੂੰ। ਸੋ ਸਾਧ ਸੰਗਤ, ਇਹ ਸੀ ਅੱਜ ਆਪਣਾ ਸੰਪਰਦਾਨ ਕਾਰਕ ਬਹੁਵਚਨ ਭਾਗ ਗਿਆਰ੍ਹਵਾਂ। ਇਸ ਤੋਂ ਅਗਲਾ ਜਿਹੜਾ ਹੈ ਕਾਰਕ ਆ, ਉਹ ਅਗਲੇ ਫਿਰ ਆਪਾਂ ਮਿਲਾਂਗੇ ਅੱਗੇ, ਫਿਰ ਸਮੇਂ ਦੇ ਮੁਤਾਬਕ ਉਹ ਆਪਾਂ ਮਿਲਾਂਗੇ, ਉਹਦੇ 'ਚ ਉਹਦੀ ਵਿਚਾਰ ਕਰਾਂਗੇ। ਇੰਨੀ ਜਿਹੜੀ ਵਿਚਾਰ ਆ ਉਹ ਪ੍ਰਵਾਨ ਕਰਨੀ, ਔਰ ਇਹ ਜਿਹੜੀਆਂ ਹੈ ਇਹ ਵੀਡੀਓ ਹੈ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਹੜੀਆਂ ਇਹ ਸੰਗਤਾਂ ਨੂੰ ਇਹ ਪਹੁੰਚੇ ਤੇ ਉਹ ਸੰਗਤਾਂ ਜਿਹੜਾ ਉਹਦਾ ਲਾਹਾ ਖੱਟ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।